ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ। ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ। ਰੋਜ਼ ਦੀ ਤਰ੍ਹਾਂ ਕਹਿ ਦਈਦਾ ਬਾਈ, ਪਰ ਦੋ ਕੁ ਦਿਨਾਂ ਦਾ ਗੈਪ ਜਿਹੜਾ ਪੈ ਗਿਆ ਹਨਾ। ਤੇ ਰੇਟ ਬਾਈ ਜਿਹੜੇ ਉਹੀ ਚੱਲੀ ਜਾਂਦੇ ਆ, ਤਕਰੀਬਨ 350, 380 ਦੇ ਨੇੜੇ ਤੇ ਜਿਹੜੇ ਰੇਟ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੇ ਹੋ ਗਏ ਆ ਜੀ। ਤੇ ਫਿਲਹਾਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਡੀਓ ਬਾਈ। 6 ਵੱਜ ਗਏ ਤੇ 59 ਮਿੰਟ ਹੋ ਗਏ, 1 ਮਿੰਟ ਰਹਿ ਗਿਆ ਬੋਲੀ ਸਟਾਰਟ ਹੋਣ ਦੇ ਵਿੱਚ। ਹੁਣ ਮੌਕੇ ਤੇ ਤਾਂ ਹੀ live ਹੁੰਨੇ, ਮੈਂ ਕਿਹਾ ਯਾਰ ਚੱਲ ਟਾਈਮ ਜਿਹੇ ਤੇ live ਹੋ ਜਾਈਏ। ਪਹਿਲਾਂ ਸਬਜ਼ੀ ਮੰਡੀ ਵਾਲੇ ਪਾਸੇ ਸੀਗੇ, ਰੀਲਾਂ ਪਾਉਣੀਆਂ ਸੀ ਬਈ ਅੱਜ। ਹੌਲੀ ਹੌਲੀ ਰੇਸ ਜੀ ਫੜਾਂਗੇ, ਜਦੋਂ ਕਹਿੰਦੇ ਨੇ ਗੈਪ ਪੈ ਜਾਂਦਾ ਨਾ, ਸਰੀਰ ਹੌਲੀ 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 ਫਲੋ ਫੜਦਾ। ਉਹ ਕੰਮ ਹੁਣ ਕੱਲ੍ਹ ਤੋਂ ਵੱਡੀ ਵੀਡੀਓ ਪਾਵਾਂਗੇ YouTube ਦੀ। ਤੇ ਰੀਲ ਕਿਰਾਂ ਅੱਜ ਰੀਲਾਂ ਪਾ ਦੀਆਂ ਬਾਈ Facebook ਤੇ, ਇੱਕ ਇੱਕ ਡੇਢ ਡੇਢ ਮਿੰਟ 'ਚ, 2-2 ਮਿੰਟ 'ਚ ਸਾਰੇ ਰੇਟ ਗਿਣਾਤੇ, ਜਾਮਣ ਦੇ ਰੇਟ ਗਿਣਾਤੇ ਬਾਈ। ਜਾਮਣ ਆ ਗਈ ਥੱਲੇ ਬਾਈ, ਜਾਮਣ ਦਾ ਹੋਲਸੇਲ ਦਾ ਰੇਟ। ਤੇ ਬੂਟਾ ਸਿੰਘ ਕਲਾਣਾ ਬਾਈ, ਕੀ ਹਾਲ ਚਾਲ ਹੈ ਜੀ? ਹੋ ਗਿਆ ਜੀ, ਆ ਜਾਓ ਜੀ ਮਹਾਰਾਜ।
ਉਹ ਥੋੜੇ ਸੁੱਕੇ ਹੋ ਗਏ ਸਾਰੇ।
ਬਾਹਲੇ ਨਾ ਨਿਕਲੇ ਗਿੱਲੀ।
ਗਿੱਲੀ ਨਾ ਨਿਕਲੇ ਬਾਈ।
ਹਾਂ ਬੋਲੋ ਓਏ, ਕਿੱਧਰ ਗਿਆ?
ਬਾਹਲੇ ਨਹੀਂ ਗਿੱਲੇ ਨਿਕਲਦੇ ਗੇ, ਮਾੜੀ ਮੋੜ।
30, 35, 40, 60, 65, 70, 75, 80, 85, 90, 95, 295।
305 ਰੁਪਈਏ ਜਿਹੜੀ ਪਹਿਲੀ ਟਰਾਲੀ ਵਿਕ ਗਈ ਆ ਬਾਈ। ਸ਼ੁਰੂਆਤੀ ਰੇਟ ਜਿਹੜਾ ਨਿਕਲ ਚੁੱਕਿਆ ਗਿਆ। ਇੱਕ, ਦੋ, ਤਿੰਨ ਨਗ ਜਿਹੜੇ ਬਾਈ ਰਹਿ ਗਏ। ਅੱਜ ਨਾ ਨੈਟਵਰਕ ਥੋੜਾ ਸਲੋ ਚੱਲੀ ਜਾਂਦਾ, ਪਤਾ ਨਹੀਂ ਜੀਓ ਵਾਲਿਆਂ ਨੂੰ ਕੀ ਹੋ ਗਿਆ ਯਾਰ, ਕੀ ਦਿੱਕਤ ਆ ਜੀਓ ਵਾਲਿਆਂ ਨੂੰ ਭਰਾਵਾ, ਨੈਟ ਜਾਂ ਮਾਰ।
25, 225, 30, 35, 40, 45, 70, 80, 85, 90, 95, 305, 10, 15।
ਨੈਟ ਸਲੋ ਆ ਯਾਰ।
315 ਬੋਲਾਂਗੇ। ਅੱਧੋ ਦੀ ਕਰਮ ਹੈ ਇਹ।
ਹਾਂ।
ਹਾਂ ਬਾਈ, ਇੱਕਾ ਜਿਹਾ ਮਾਰਦੀ ਹੈ। ਸਹੀ ਨਾ ਹੋਵੇ ਬਾਈ। ਉਹ ਲੈ ਲਾ ਕੇ ਯਾਰ।
ਅੱਗੋਂ ਵੇਖ, ਅੱਗੋਂ
ਅੱਗੋਂ ਵੇਖ। ਮੋਗਾ ਰੋਡ ਵਾਲਾ। 200।
ਕਹਿੰਦਾ 315 ਕੁ ਦੇ ਨੇੜੇ ਤੇ ਜਿਹੜਾ ਰੇਟ ਚੱਲੀ ਜਾਂਦਾ। 315 ਕੁ ਰੁਪਈਏ ਦੇ ਨੇੜੇ ਤੇ ਜਿਹੜਾ ਅੱਜ ਰੇਟ ਚੱਲਿਆ ਕੋਟਕਪੂਰਾ ਮੰਡੀ ਦਾ। ਅੱਜ ਯਾਰ ਨਾ ਨੈਟਵਰਕ ਥੋੜਾ ਸਲੋ ਸੀ, 5G ਨੇ ਇਹਨੂੰ ਪਤਾ ਨਹੀਂ ਕੀ ਹੋ ਗਿਆ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜਿਹੜਾ ਜਰੂਰ ਕਰਦੇ ਰਿਹਾ ਕਰੋ। ਕਿੱਥੋਂ ਕਿੱਥੋਂ ਵੀਰ ਭਰਾ ਵੀਡੀਓ ਵੇਖੀ ਜਾਂਦੇ ਤੇ ਕੀ ਕੀ ਰੇਟ ਤੁਹਾਡੇ ਏਰੀਆ ਚੱਲੀ ਜਾਂਦਾ, ਜਰੂਰ ਦੱਸਿਆ ਕਰੋ ਬਾਈ।